ਕਰਦੀ ਨਹੀਂ ਬੰਦ, ਮੇਰੀ ਓ ਕਰੀ ਜਾਂਦੀ ਹੈ।
ਅਬ ਮੈਨੂੰ ਮੈਨੂੰ ਕਹਿੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅੱਜ ਮੇਰਾ ਮਾਸੀ ਦਾ ਮੁੰਡਾ ਪਹੁੰਚਿਆ ਜੀ ਸਾਡੇ ਜਾਨ ਮਾਹਲ ਦੀ ਖਬਰਸਾਰ ਵਾਸਤੇ। ਮਤਲਬ ਹੁਣ ਇਹਨੂੰ ਪਤਾ ਤਾਂ ਹੈ ਵੀ ਕਿੱਥੇ ਹੈਗਾ। ਇੱਕ ਰਿਸ਼ਤੇਦਾਰੀਆਂ ਦੇ ਵਿੱਚ ਉਹ ਸਾਂਝ ਜੀ ਹੁੰਦੀ ਹੈ ਵੀ ਬੰਦਾ ਕਹਿੰਦਾ ਇਹਦੇ ਦੁੱਖ ਦੇ ਵਿੱਚ ਜਾ ਕੇ ਚਾਹੇ ਕੋਈ ਖੜ ਜਾਵੇ, ਇੱਕ ਹੌਸਲਾ ਹੋ ਜਾਂਦਾ ਇਸ ਗੱਲ ਦਾ, ਹਨਾ। ਉਹ ਫਿਰ ਹੋ ਥੋੜਾ ਲੇਟ ਗਿਆ, ਹੁਣ ਇਹ ਆਪੇ ਦੱਸੂਗਾ ਵੀ ਲੇਟ ਕਾਹਤੇ ਹੋ ਗਿਆ, ਕਿਆ ਚੱਕਰ ਹੋ ਗਿਆ ਇਹਨੂੰ। ਇਹ ਜਿਹਾ ਚਾਹ ਮੈਂ ਆਪਣੀ ਭਾਬੀ ਵਾਸਤੇ ਸੋਹਣੀ ਬਣਾਤੀ। ਬਾਈ ਭਾਬੀ ਚਾਹ ਪੀ ਆਰਾਮ ਗੱਲ, ਠੀਕ ਹੈ ਨਾ ਬਈ? ਮੈਨੂੰ ਦੁਬਾਰੇ ਫੇਰ ਬਣਾਉਣੀ ਪੈਣੀ ਹੈ।
ਮੂੰਹ ਨਾ ਫੂਕ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ ਇੱਧਰ ਹਾਂ ਹਾਂ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਗੱਲ ਇਦਾਂ ਜੀ ਵੀ ਚਾਹ ਬਣਾਈ ਹੈ ਮੈਂ ਆਪਣੇ ਹੱਥੀਂ।
ਲੇਟ ਤਾਂ ਐਂ ਗੱਲ ਆਪਾਂ ਮੇਰੀ ਗੱਲਬਾਤ ਤਾਂ ਆਪਣੀ ਹੁੰਦੀ ਰਹੀ ਹੈ।
ਮੈਂ ਗੱਲ ਹੁੰਦੀ ਰਹੀ ਆ, ਇਹ ਪੁੱਛਦਾ ਰਿਹਾ ਹਰ ਇੱਕ ਗੱਲ ਵੀ ਕੋਈ ਜੇ ਵਕੀਲ ਤੱਕ ਕੋਈ ਸਲਾਹ ਲੈਣੀ ਹੈ, ਚਲੋ ਵੀ ਮੇਰੇ ਵੀ ਸੈੱਲ ਹੈਗੇ ਵਕੀਲ ਤੱਕ ਕਿਸੇ ਵੀ, ਜੇ ਤੁਹਾਡਾ ਵਧੀਆ ਵਕੀਲ ਆ।
ਹਾਂ।
ਇਹ ਬਹੁਤ ਜਾਣੀ ਡਿਸਕਸ਼ਨ ਸਾਡੀ ਆਪਸੀ ਭਰਾਵਾਂ ਦੀ ਹੁੰਦੀ ਰਹੀ ਹੈ, ਇਹ ਤਾਂ ਕੋਈ ਗੱਲ ਨਹੀਂ ਹੈਗੀ ਭਲਾ।
ਹੂੰ।
ਬਾਕੀ ਲੇਟ ਚਲੋ ਹੈਂ
ਬਾਕੀ ਮੁੱਦਾ ਹੀ ਬੜਾ ਹੋ ਗਿਆ, ਕਿਆ ਕਰੇ ਹੁਣ ਅਸੀਂ ਵੀ ਕਰ ਵੀ ਕਿਆ ਸਕਦੇ ਆ ਜੀ, ਜਿਹਨੂੰ ਫੇਰ ਜ਼ਿਆਦਾ ਕੰਮ ਉਲਝ ਗਿਆ ਮਾੜਾ ਜਿਹਾ।
ਉਹ ਕੰਮ ਥੋੜਾ ਜਿਹਾ ਉਲਝ ਗਿਆ।
ਹੂੰ।
ਪਤਾ ਕੀ ਗੱਲ ਹੈ, ਗੱਲ ਐਡੀ ਹਾਂ ਮੀਡੀਆ ਥੋੜਾ ਉਲਟ ਚੱਲਿਆ।
ਪਰ ਮੀਡੀਆ ਮੀਡੀਆ ਉਲਟ ਚੱਲਿਆ ਤਾ, ਜਿਹੜੀ ਚੀਜ਼ ਹੈ ਉਹ ਬਿਨਾਂ ਮਤਲਬ ਤੇ ਲਿਖੀ ਗਈ, ਕੋਈ ਚੱਕਰ ਨਹੀਂ ਹੈਗਾ।
ਹੂੰ ਜਾਣੀ ਉਹ ਹੈ ਨਹੀਂ ਤੀ ਐਡੀ ਗੱਲ ਜਿਹੜੀ ਦਿਖਾਈ ਗਏ।
ਹੂੰ ਹੂੰ।
ਪਹਿਲਾਂ ਪਹਿਲਾਂ ਐਨ ਸਾਬਤ ਕਰ ਦੇਣਾ ਵੀ ਇਹ ਦੇਸ਼ ਧਰੋਹੀ ਆ, ਫਲਾਣਾ ਢਿਮਕਾ ਅਮਕਾ, ਐਂਡ ਵਿੱਚ ਇਹ ਜਾਂਚ ਦਾ ਵਿਸ਼ਾ ਹੈ ਜੀ, ਦੇਖਤੇ ਹੈਂ ਆਗੇ ਕਿਆ ਬਣੇਗਾ।
ਉੱਦਣ ਦੇ ਬਾਅਦ ਤਾਂ ਗੱਲਾਂ। ਹੂੰ।
ਫਿਰ ਉੱਥੇ ਆ ਕੇ ਦੂਏ ਤਰ੍ਹਾਂ ਹੋ ਜਾਣਾ।
ਇੱਕ ਪਤਾ ਕਿਆ ਗੱਲ ਹੈ, ਉਹ ਜੇ ਕੋਈ ਹੈਡਲਾਈਨ ਬਣਾਉਂਦੇ ਵੀ ਹੈ ਤਾਂ ਉਹ ਆਪਣਾ ਆਪਣੀ ਸਰਦਰਦੀ ਵੀ ਘਟਾਉਂਦੇ ਉਹਦੇ ਵਿੱਚ, ਤੇ ਪਿੱਛੇ ਕੁਐਸਚਨ ਮਾਰਕ ਲਾ ਦੇਣਾ ਜਾਂ ਸੈਮੀ ਕੋਲਨ ਲਾ ਦੇਣਾ।
ਹੂੰ ਹਾਂ ਹਾਂ ਬਸ ਉਹ ਕੁਐਸਚਨ ਮਾਰਕ ਕੇ।
ਜਿਹੜਾ ਬੰਦਾ ਪੜ੍ਹਿਆ ਲਿਖਿਆ ਹੈ ਉਹ ਗੱਲ ਤਾਂ ਸਮਝਦਾ, ਜਿਹਨੂੰ ਨਹੀਂ ਪਤਾ ਉਹਨੇ ਤਾਂ ਕਹਿਣਾ ਵੀ ਇਹ ਤਾਂ ਜਸੂਸ ਹੈ ਜੀ, ਇਹ ਉਹ
ਹਾਂ ਸਹੀ ਗੱਲ, ਉਹ ਸਮਝ ਜਾਂਦਾ ਏ। ਹੂੰ ਹਾਂ
ਸਹੀ ਗੱਲ ਹੈ, ਹਾਂ।
ਉਹ ਫਲਾਣਾ ਹੈ ਜੀ।
ਵਾਕਈ ਵੀ ਲਿਖਿਆ ਵਾ, ਅੱਡਾ ਲਿਖਿਆ ਵਾ ਉਹ ਪਿੱਛੇ ਕੁਐਸਚਨ।
ਪਰ ਉਹ ਆਪਣੇ ਕਿੰਨੀ ਤੇ ਵਿਹਲੇ ਉਸੇ ਟਾਈਮ ਹੋ ਗਏ, ਜਾਂ ਹੈਡਲਾਈਨ ਬਣਾਤੀ, ਪਿੱਛੇ ਕੁਐਸਚਨ ਮਾਰਕ ਲਾਤਾ, ਪਿੱਛੇ ਜਾ ਸੈਮੀ ਕੋਲਨ ਲਾਤਾ।
ਹਾਂ ਕੁਐਸਚਨ ਚੱਲ ਚੱਲ
ਉਹ ਵਿਊ ਦਿੰਦੇ।
ਉਹਦਾ ਉਹਨਾਂ ਨਾਲ ਉਹਦਾ ਫ੍ਰੀ ਹੈ ਮੀਡੀਆ ਨੂੰ ਆਪਾਂ।
ਉਹ ਫ੍ਰੀ ਹੈ। ਇਹ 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 ਗੱਲ ਤੁਹਾਡੀ ਸੋਲਾਂ ਆਨੇ ਹੈ ਵੀ ਐਕਣ ਹੀ ਚੱਲਦਾ।
ਹੂੰ।
ਅੱਛਾ ਸੁਖਵੀਰ ਮੈਨੂੰ ਹਲ ਘੰਟਾ ਕੁ ਪਹਿਲਾਂ ਕਹਿੰਦੀ ਸੀ, ਕਹਿੰਦੀ ਕੁਝ ਖਾਣ ਨੂੰ ਹੀ ਫੜ ਲਿਆ ਭਾਬੀ, ਦੇਖ ਲੈ ਹਨਾ ਦਿਲਾਂ ਦੀਆਂ ਜਾਣਦੇ ਸਾਡੇ ਬਾਈ ਨੇ ਆ ਆਪ ਲਿਆਉਂਦੇ ਜੀ ਇਹਨਾਂ ਨੇ ਗਰਮ ਗਰਮ ਨਾਲੇ ਕਰ ਤਾਂ ਮੈਂ ਕਹਿੰਦਾ ਲੈ ਕੇ ਵੀ ਆਈ ਅੱਡੇ ਪਰ ਤੇ ਆਏ ਹੋਣੇ
ਉਹੀ ਤੇ ਲਿਆ ਉੱਥੇ
ਹਾਂ।
ਵੀ ਗਰਮ ਗਰਮ।
ਤੇ ਮੈਂ ਰੋਪੜ ਤੇ ਕੋਈ ਸਾਨੂੰ ਸ਼ੌਪ ਟੱਕਰੀ ਹੋਣੀ, ਮੈਂ ਫਿਰ ਉਸੇ ਟਿਕਾਣੇ ਪਰ ਚੱਲਦੀ ਗੱਡੀ ਹੁਣ।
ਹਾਂ ਅੱਛਾ ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਵਧੀਆ ਬਣਾਉਂਦਾ ਹੈ ਮੁੰਡਾ ਉਰੇ ਦਸ਼ਮੇਸ਼ ਵਾਲਿਆਂ ਦਾ।
ਹਾਂ, ਉਹ ਬੈਂਕ ਤੇ ਨਾ ਇੱਧਰ ਨੂੰ ਕੋਈ ਹੈ ਨਹੀਂ ਵਧੀਆ ਦੁਕਾਨ, ਫਿਰ ਐਂ ਨਿਕਲੇ ਅਸੀਂ।
ਨਾਲੇ ਉਹ ਵੀ ਤਾਜ਼ੀ ਚੀਜ਼ ਹੁੰਦੀ ਹੈ ਜਿਹੜੀ ਹੈ
ਹੂੰ
ਹੂੰ।
ਇੱਕ ਤਰ੍ਹਾਂ ਦੀ ਸਮੋਸੇ ਵਗੈਰਾ।
ਆ ਜਿਹੜੀ ਜਿਹੜੀ ਚੀਜ਼ ਅੱਖਾਂ ਦੇ ਸਾਹਮਣੇ ਬਣ ਜਾਵੇ ਨਾ, ਉਹਦੇ ਵਰਗੀ ਰੀਸ ਨਹੀਂ।
ਹਾਂ।
ਨਾਲੇ ਇਹਨਾਂ ਦਾ ਤੇਲ ਤੂਲ ਸਾਫ ਸੁਥਰਾ ਹੁੰਦਾ ਸਾਰਾ ਹੀ। ਹੋਰ ਪਾਸੇ ਚਲੇ ਜਾ, ਮੈਨੂੰ ਮੈਂ ਪਹਿਲਾਂ ਪਹਿਲਾਂ ਤਾਂ ਖਾਂਦਾ ਰਿਹਾ, ਜਦ ਤੇ ਆਹ ਪੇਟ ਦਾ ਡਾਕਟਰ ਨੇ ਦੱਸਿਆ ਕੁਝ ਵੀ ਐਂ, ਮੈਂ ਪਹਿਲਾਂ ਜਾ ਕੇ ਤੇਲ ਦੇਖਦਾ ਅਗਲੇ ਦਾ, ਜੇ ਕਾਲਾ ਜਿਹਾ ਤੇਲ ਹੁੰਦਾ ਮੇਰੇ ਤਾਂ ਜਮਾਂ ਹੀ ਜੀਅ ਨਹੀਂ ਕਰਦਾ ਖਾਣ ਨੂੰ।
ਹੂੰ।
ਨਹੀਂ ਵੀ ਖਾਣਾ ਵੀ ਨਹੀਂ ਚਾਹੀਦਾ।
ਹਾਂ ਉਹ ਕੜ ਕੜ ਕੇ ਤੇਲ ਦਾ ਬੁਰਾ
ਇਹਦੇ ਨਾਲੋਂ
ਇਹ ਤਾਂ
ਹਾਲ ਹੋ।
ਤਾਂ ਆਪੇ ਬਣਾ ਲਵੇ, ਨਹੀਂ ਫਿਰ ਜਿੱਥੇ ਵਧੀਆ ਲੱਗਦਾ ਜਿੱਥੇ ਉੱਥੇ ਉੱਥੇ ਤੇ ਲਿਆਵੇ ਚੀਜ਼।
ਹੂੰ।
ਹੂੰ ਇਹ ਤਾਂ ਹੈ ਹੀ ਹੈ
ਬਾਹਰ ਖਾਣੇ ਦਾ ਅੱਜ ਕੱਲ੍ਹ ਟਾਈਮ ਹੀ ਨਹੀਂ ਹੈਗਾ ਬਾਈ। ਆ ਮੋਹਾ ਮੋਹਾਲੀ ਦੇਖ ਤੂੰ ਕਿਆ ਉਹਨਾਂ ਨੇ ਕਿਆ ਕਿਆ ਚੀਜ਼ਾਂ ਫੜ ਲਈਆਂ ਨੇ।
ਨਾ। ਅੱਜ ਅੱਜ ਯਾਰ ਇਹ ਵੀ ਮੈਂ ਹੁਣ ਤੈਨੂੰ ਕਿਆ ਦੱਸਾਂ, ਬਸ ਛੱਡੋ ਟੌਪਿਕ ਨੂੰ ਬੰਦ ਕਰ। ਅਸੀਂ ਮੋਹਾਲੀ ਵਾਲੇ ਚੱਕਰਾਂ 'ਚ ਕਾਹਨੂੰ ਪੈਣਾ।
ਹੂੰ।
ਅੱਜ ਮੈਂ ਕੜੀ ਬਣਾਈ, ਭਾਬੀ ਨੂੰ ਕੜੀ ਵੀ ਖਾ ਮੇਰੇ ਹੱਥ ਦੀ ਕੜੀ।
ਕੜੀ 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 ਤਾਂ ਉਹ ਆਪ ਬਣਾ ਕੇ ਆਈ ਸੀ ਨਾ।
ਓ ਇਹ ਤੂੰ ਮੇਰੇ ਵਾਸਤੇ ਪਾ ਲਿਆਉਂਦੀ ਇੱਥੇ ਤੇ ਮੈਂ ਤੇਰੇ ਵਾਸਤੇ।
ਗੱਲ ਤਾਂ ਸੁਣ।
ਇੱਕ ਦੂਏ ਨੂੰ ਦੇ ਦਿੰਦੇ
ਰਾਤ
ਹੋਰ ਕਿਆ।
ਕਿ।
ਰਾਤ ਅਸੀਂ ਕਿਆ ਰੱਖਿਆ ਤੇ ਮੈਂ ਪਕੌੜੇ ਬਣਾ ਲਏ। ਮੈਂ ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਤਾਂ ਕੜੀ ਬਣਾਉਣੀ, ਮੈਂ ਪਕੌੜੇ ਹੋਰ ਬਣਾ ਲੈਂਦਾ ਥੋੜੇ।
ਆਹ ਉਹ ਵੀ ਵਿੱਚ
ਉਹੀ
ਹਾਂ।
ਪੈ ਜਾਂਦੇ ਗੱਲ ਤਾਂ।
ਉਹੀ ਪਾ ਲੈਂਦੇ।
ਲੋ ਚਾਹ ਵੀ ਠੰਡੀ ਹੋ ਜਾਣੀ ਨਾਲ, ਚਾਹ ਦੀ ਚੁਸਕੀ ਵੀ ਲਓ ਨਾਲ ਦੀ ਨਾਲ।
ਬਾਕੀ ਯਾਰ ਬਾਈ,
ਸੋ ਵੀ ਮੈਂ ਕਹਿੰਦਾ ਚਟਨੀ ਇੱਕ ਹੋਰ ਹੈ ਇਹਦੇ ਵਿੱਚ ਕਿ ਇਹ ਲਾ ਲੈ ਬਸ ਆਹੀ
ਨਹੀਂ ਹੋਰ ਵੀਰ ਜੀ ਦੀ ਪਵਾਈ ਵੀ ਹੈ ਕਹਿ ਕੇ।
ਉਹ
ਹਰੀ ਥੋੜੀ ਜਿਹੀ ਪਾ ਲੈ। ਵਿੱਕੀ ਅੱਜ ਲੈ ਕੇ ਚਲੇਗਾ ਵੀ ਸ਼ੁਭਰੀਤਾ ਨੂੰ ਲੈਣ ਵਾਸਤੇ।
ਪਰ ਆਏ ਆ ਬਾਈ, ਸਾਡੇ ਬੰਦੇ ਦਾ ਮਸਲਾ ਹੱਲ ਹੋਣਾ ਚਾਹੀਦਾ।
ਹਾਂ ਉਹ ਉਹ ਤਾਂ ਬਾਈ ਸਾਡੇ ਸਬਸਕ੍ਰਾਈਬਰ ਵੀ ਕਿਹਾ ਸਾਰੇ ਜਣੇ ਅਰਦਾਸ ਕਰਦੇ ਆ ਵੀ ਛੇਤੀ ਦੇ ਕੇ ਬਾਹਰ ਆ ਜਾਵੇ। ਇਨੋਸੈਂਟ ਹੈ ਯਾਰ ਉਹ, ਸਿੱਧੀ ਜੀ ਗੱਲ ਆ। ਵੈਸੇ ਵੀ ਲੈਣੀ ਲੈਣਾ ਬਾਈ।
ਆਹ ਤਾਂ ਮੈਂ ਪਵਾ ਕੇ ਲਿਆ ਤਾ।
ਅੱਛਾ
ਥੋੜੀ ਜਿਹੀ ਪਾ ਲਓ ਇਹਨਾਂ ਨੂੰ।
ਮੈਂ ਉਹਨੂੰ ਸਪੈਸ਼ਲ ਕਿਹਾ, ਮੈਂ ਬੰਦਾ ਸਾਡਾ ਬਾਈ ਗ੍ਰੀਨ ਸੌਸ ਖਾਂਦਾ।
ਬਸ ਆ ਲੈ ਲਓ।
ਹਾਂ ਗ੍ਰੀਨ ਸਭ ਚੱਲ ਭਾਬੀ ਲਾਲ ਉਹਨੇ ਜ਼ਿਆਦਾ ਪਾਤੀਆਂ, ਗ੍ਰੀਨ ਇੱਕੋ ਪਾਈ ਆ ਉਹਨੇ।
ਪਤੰਦਰ ਨੇ ਇੱਕੇ ਪਾਈ ਹੋਣੀ, ਮੈਂ ਬਾਅਦ ਮੈਂ ਕਹਿ ਕੇ ਪਵਾ ਕੇ ਲਿਆ ਉਹਨੂੰ।
ਹੂੰ ਲੋ ਚਾਹ ਵੀ ਲਓ, ਮੇਰੇ ਵਾਲੀ ਘੱਟ ਕਿਹੜੀ ਸੀ ਵੀ ਪਹਿਲਾਂ। ਹਾਂ ਉੱਠੇ ਕਰਕੇ ਮੈਂ ਚਾਹ ਦਾ ਟੇਸਟ ਮੈਂ ਪਹਿਲਾਂ ਚੈੱਕ ਕਰ ਲਾਂ, ਬਾਅਦ 'ਚ ਕਿਤੇ ਆਇਆ ਨਾ ਹੋਵੇ ਭਾਬੀ ਗਾਲਾਂ ਹੀ ਕੱਢੇ ਵੀ ਆਪ ਕਦੇ ਆਪ ਆ ਕੇ ਬਣਾ ਲਿਆ ਦਿਓਰ। ਮਿੱਠਾ ਬਾਈ ਮੈਂ ਸ਼ੂਗਰ ਕਰਕੇ ਘੱਟ ਪਾਇਆ।
ਨਾ ਬਾਈ, ਮੈਂ ਤਾਂ
ਉਹ ਉਹ ਮੈਂ ਚੈੱਕ ਕਰ ਲਿਆ ਜਾਂ ਘੱਟ ਆ, ਮੈਂ ਆਪਣੀ ਸ਼ੂਗਰ ਵਾਲਾ ਬਹਾਨਾ ਲਾਤਾ।
ਇਹ ਤਾਂ ਘੱਟੇ ਪੀਂਦੇ।
ਜੇ ਜ਼ਿਆਦਾ ਪਾਇਆ ਨਾ ਵੀ ਭਾਬੀ ਕਰਕੇ ਜ਼ਿਆਦਾ ਪਾਤਾ ਮੈਂ।
ਐਤਕੀ ਤੁਸੀਂ ਵੀ ਨੀ ਆਏ ਛੁੱਟੀਆਂ 'ਚ ਰਹਿਣ।
ਹਾਂ ਆ ਭਾਈ ਨੂੰ ਮੈਂ ਤਿੰਨ ਚਾਰ ਵਾਰ ਕਹਿ ਲਿਆ ਬੱਚੇ ਉਹ ਮੈਂ ਆਉਣਾ ਬਸ ਦੋ ਦਿਨ।
ਨਹੀਂ, ਇਹਦੇ ਕਰਕੇ ਹੋ ਗਿਆ, ਜਸਵੀਰ ਕਰਕੇ ਸਾਰਾ ਪੰਗਾ।
ਉਹ ਨਹੀਂ ਯਾਰ ਫੇਰ ਕਿਆ ਹੋ ਗਿਆ।
ਚੱਲ ਫਿਰ।
ਦਿਮਾਗ ਮੈਂ ਇੰਨਾ ਹੋ ਗਿਆ ਨਾ ਅਪਸੈਟ ਜਾ ਵੀ ਕਿਆ ਕਰੂੰਗੇ, ਕਿੱਧਰ ਨੂੰ ਜਾਉਂਗੇ ਨਾ ਕੁਛ, ਆਹੀ ਚੱਕਰ ਪਈ ਗਿਆ।
ਹੂੰ ਰਸਤਾ ਹਾਂ ਬੰਦਾ ਸੋਚਦਾ ਹੀ ਹੈ। ਨਿਊਜ਼ ਦੇਖਣੀ ਦਿਲ ਹੌਲਣ ਲੱਗ ਜਾਣਾ। ਇਹਨਾਂ ਨੂੰ ਤਾਂ ਮੈਂ ਕਿਹਾ ਤੁਸੀਂ ਤਾਂ ਟੈਲੀਵਿਜ਼ਨ ਨਹੀਂ ਦੇਖਣਾ, ਮੈਂ ਤੁਸੀਂ ਮੋਬਾਈਲ ਦੇਖਣਾ ਹੀ ਨਹੀਂ।
ਨਹੀਂ ਚੱਲ ਮੈਂ ਤਾਂ ਉਹ ਜਿਹੜੀ ਉਹ ਉਹ ਕਿਹੜੇ ਪ੍ਰਤੱਖ ਕਰਦੇ ਤੇ ਉਹਨਾਂ ਨੇ ਆਪਣਾ ਆਪਣੇ ਕੰਨੀ ਤੇ ਮੀਡੀਆ ਵਾਲੇ ਵਿਹਲੇ ਤੇ ਸੈਮੀਕੋਲਨ ਕੁਐਸਚਨ ਮਾਰਕ ਬਸ।
ਹੂੰ ਹੂੰ ਮੈਂ ਸਮਝ ਗਿਆ। ਹੂੰ
ਇੱਕ ਵਾਰ ਤਾਂ ਦਿਮਾਗ ਖਰਾਬ ਚੱਕਿਆ ਉਹਨਾਂ ਨੇ।
ਕੈਸੇ ਕੈਸੇ ਖੁਫੀਆ ਕੰਮ ਕਰਤੇ ਥੇ।
ਹੁਣ ਉਦਣ ਦੇ ਬਾਅਦ ਦੇਖ ਲਓ, ਨਿਆਗਰਾ ਰਸਮਾ ਭੇਜਤਾ, ਕੋਈ ਖਬਰ ਨਹੀਂ, ਚੁੱਪ।
ਹੂੰ।
ਉਹਨੂੰ ਪਤਾ ਲੱਗ ਗਿਆ ਵੀ ਹੈ ਹੀ ਕੁਛ ਨਹੀਂ।
ਹਾਂ
ਹੈ ਕੁਛ ਨਹੀਂ, ਹਾਂ ਸਹੀ ਗੱਲ ਆ।
ਹੂੰ।
ਨਹੀਂ, ਇੱਕ ਵਾਰ ਤਾਂ ਵੀਰ ਦਿਮਾਗ ਚੱਕ ਹੁੰਦਾ ਤਾਂ।
ਇੱਕ ਵਾਰ ਤਾਂ ਹੋਲ ਪੈਂਦਾ ਹੈ।
ਹੂੰ।
ਪੂਰੀ ਇੰਡੀਆ ਦੀ ਮੀਡੀਆ ਦੇ ਵਿੱਚ
ਹੂੰ।
ਬਾਈ ਮੀਡੀਆ ਨੇ ਤਾਂ ਜਿਹੜੇ ਜਿਹੜੇ ਆਮ ਚੈਨਲ ਵਾਲੇ ਕੋਈ ਵੀ ਹੈ, ਉਹਨਾਂ ਨੇ ਤਾਂ ਵਿਰੁੱਧ ਚੱਲਣਾ ਹੀ ਚੱਲਣਾ।
ਜਾਮਾ ਜਹਾਮਾ ਵੀ ਦੀ। ਹੂੰ ਉਹ ਵੀ ਹੁੰਦੀ ਗੱਲ। ਹਾਂ
ਉਹਨਾਂ ਨੂੰ ਐ ਵੀ ਸਾਡੇ ਨਹੀਂ ਇੰਨੇ ਕੰਮ ਬਣ ਰਹੇ, ਚੱਲ ਰਹੀ ਸਾਡੀਆਂ ਵੀਡੀਓ ਜਿੰਨੀਆਂ ਇਹਨਾਂ ਦੀ ਚੱਲੀ ਜਾਂਦੀਆਂ।
ਇਹ ਵੀ ਗੱਲ ਹੈਗੀ। ਹਾਂ
ਚੱਕਰ ਆ, ਉਹਨਾਂ ਨੇ ਤਾਂ ਬੰਦਾ ਪਿੱਛੇ ਪੈਣਾ ਵੀ ਆਹ ਚੱਕਰ ਆ ਵੀ ਇੰਨੇ ਬੰਦੇ ਇੰਨੇ ਬੰਦੇ ਜੁੜੇ ਵੇ ਆ, ਗਿਆਰਾਂ ਲੱਖ ਦੇ ਉੱਪਰ
ਹਾਂ।
ਹੁਣ ਆਸ ਹੈ ਜਿੱਕਣਾ ਹੁਣ ਬਰੀ ਹੋਊਗਾ ਜੱਸ ਐਕਣਾ ਮੀਡੀਆ ਵਾਲੇ ਫੇਰ ਚਲਾਉਣ, ਫੇਰ ਸਵਾਦ ਹੈ ਨਾ ਗੱਲ ਦਾ।
ਬੰਦੇ। ਹੂੰ ਹੂੰ।
ਹੂੰ।
ਮੈਂ ਤਾਂ ਬਿਆਨਾਂ ਵਿੱਚ ਕਹੀ ਵੀ ਮਹਾਂ ਵੀ ਤੁਸੀਂ ਵੀ ਇਮਾਨਦਾਰੀ ਨਿਭਾਇਓ ਨਾ। ਮਾਸੀ ਦਾ ਹਾਲ ਸੁਣਾ।
ਮੰਮੀ ਠੀਕ ਹੈ,
ਮੈਂ ਜਾਇਆ ਮਾਸੀ ਕੋਲ ਤੇ ਤੁਸੀਂ ਮੇਰੇ ਖਿਆਲ ਚ ਉਹਦੇ ਕੋਲ ਗਏ ਵੇ ਤੇ, ਜੱਸੋ ਕੋਲ ਗਏ ਤੇ, ਜੱਸੋ ਦੇ ਘਰ ਤੇ ਤੁਸੀਂ। ਜੱਸੋ ਦੇ ਮੁੰਡੇ ਦੇ ਕਿਵੇਂ ਆ?
ਠੀਕ ਹੈ।
ਭਾਬੀ ਤਾਂ ਜਮਾਂ ਹੀ ਸਾਊ ਬਣੀ ਬੈਠੀ ਹੈ।
ਮੈਂ ਇੰਨਾ ਕਿ ਮਿੱਠਾ ਪੀਂਦਾ ਬਈ ਮੈਂ।
ਹਾਂ ਠੀਕ ਹੈ ਨਾ, ਸਹੀ ਹੈ ਨਾ?
ਭਾਬੀ ਕੇ ਉਹ ਸਾਊ ਨਹੀਂ, ਉਹ ਸਾਊ ਨਹੀਂ ਆਈ।
ਇਹਦਾ
ਹੁਣ ਤੂੰ ਤੂੰ ਕੀ ਕੀ ਬੈ ਉਹ ਕਰਦੀ ਹੈ?
ਧੱਕੇ ਦੇ ਲਿਆ ਇਹਨੂੰ ਬਿਠਾ ਕੇ ਮੈਂ ਮੈਂ ਕਿਹਾ ਹੁਣੇ ਮੁੜ ਆਉਣਾ।
ਅੱਛਾ, ਮੰਨਦੀ ਨਹੀਂ ਸੀ ਆਉਣਾ ਹੈ।
ਇਹ ਕਹਿੰਦੀ ਮੈਂ ਕੰਮ ਆ ਫਲਾਣਾ, ਮੈਂ ਸੌਣਾ ਏ
ਇਹ ਇਹ ਫੇਰ ਨਹੀਂ।
ਸੋਮਵਾਰ ਨੂੰ। ਉਰੇ ਨੂੰ ਥੋੜਾ ਦਾ ਚੱਲ ਉਰੇ ਦਾ ਚੱਕਰ ਨਹੀਂ ਦਾ ਇਹਨੂੰ ਵੀ ਰੋਪੜ ਤੱਕ ਕੇ ਬਹਿ ਕੇ ਮੈਂ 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 ਮੋਟਰਸਾਈਕਲ ਦੀ ਸਰਵਿਸ ਕਰਾਉਣੀ।
ਹਾਂ ਹੂੰ ਅੱਛਾ, ਉਹਨੂੰ ਐ ਹੋ ਗਿਆ ਵੀ ਆ ਅੱਛਾ ਦੇਣੀ ਹੈ।
ਫੇਰ ਮੈਂ ਫੇਰ ਮੈਂ ਇਹਦੇ ਕਾਗਜ਼ 'ਚ ਮੈਂ ਤਾਂ ਦਿਮਾਗ 'ਚ ਪਹਿਲਾਂ ਹੀ ਲਾਈ ਵੀ ਸਕੀਮ।
ਮੈਂ ਨੀ ਲੈਣਾ ਮੇਰਾ ਵੀ ਮੇਰਾ ਬੀਪੀ
ਉਹ ਨਾ ਭਾਬੀ, ਐਦਾਂ ਨਹੀਂ ਗੱਲ ਹੋਣੀ। ਨਾ ਨਾ ਨਾ,
ਅਕਾਊਂਟ
ਵੱਧਦਾ।
ਕਾਹਦੇ ਭਾਂਡੇ ਤੇ ਹੋਣੀ ਆ।
ਹੈ ਬਾਈ,
ਬੀਬੀ ਵਾਦਾ ਕਹਿੰਦੀ ਮੇਰਾ।
ਉਹ ਤੇਰਾ ਭਲਾ।
ਅਕਾਊਂਟ ਖੁਲਾਤਾ ਫਿਰ ਇਹਦਾ।
ਅੱਜ ਅਕਾਊਂਟ ਖੁਲਾਤਾ, ਵਧਾਈਆਂ ਭਾਬੀ।
ਹੂੰ
ਆ ਤਾਂ ਉਹਦੀ ਪਾਰਟੀ ਆ।
ਹਾਂ, ਉਹਦੀ ਉਹ ਲਿਆਈ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਅਕਾਊਂਟ ਤਾਂ ਅੱਜ ਤੱਕ ਭਾਬੀ ਅਕਾਊਂਟ ਨਹੀਂ ਖੁਲਾਇਆ।
ਅਕਾਊਂਟ ਤਾਂ ਹੈਗਾ ਤਾਂ ਸਾਡੇ ਉੱਧਰ ਬੜੇ ਬੈਂਕ ਨਹੀਂ ਹੈ ਕੋਈ, ਨੋਰਮਲ ਜਿਹਾ ਬੈਂਕ ਆ ਉਹ ਯੂਕੋ।
ਹਾਂ ਚੱਲ ਫਿਰ ਕਿਆ ਹੋ ਗਿਆ ਜੇ ਦਬਾ ਦਿੰਦਾ ਵੀ ਮੇਰੇ ਪੈਸੇ ਨਾ ਜਮ੍ਹਾਂ ਕਰਾਓ।
ਨਹੀਂ, ਆਹ ਜਿਹੜਾ ਸਟੇਟ ਬੈਂਕ ਆਫ ਇੰਡੀਆ ਨਾ ਜਿਹੜਾ, ਇਹ ਓਪਨ ਹੋ ਜਾਣਾ ਕੰਮ ਜੇ ਸਾਨੂੰ ਚਾਈਨਾ ਚੂਨਾ ਮਾਰਕ ਨੂੰ ਪਾਸੇ ਦੇਣਾ ਵੀ ਪੈ ਗਿਆ, ਉੱਧਰ ਠੀਕ ਆ ਕੰਮ।
ਹੂੰ ਹੂੰ
ਨਹੀਂ, ਹੁਣ ਪੈਸੇ ਪਾ ਦਿਓ ਭਾਬੀ ਦੇ ਉਹਦੇ ਚ ਅਕਾਊਂਟ ਚ, ਅਕਾਊਂਟ ਚ ਅਕਾਊਂਟ ਖੁਲਾਤਾ ਭਾਈ ਨੇ।
ਕਿਆ ਕਾਹਦੇ ਇਹਨਾਂ ਦੇ? ਭਾਬੀ ਦੇ ਅਕਾਊਂਟ ਦੇ ਵਿੱਚ ਤੂੰ ਦੇਖੀ ਕਿੰਨੇ ਰੋਟ ਆਉਣੇ ਹੁਣ, ਦੇਖੀ ਥੋੜੇ ਰੁਕ ਜਾ ਤੂੰ, ਉਹ ਭਾਗਾਂ ਵਾਲਾ ਅਕਾਊਂਟ ਆ ਉਹ। ਹੂੰ ਭਾਬੀ ਆ, ਭਾਬੀ ਨੂੰ ਪਤਾ ਦੇ ਕਰਦੀ ਦੇ ਲੈ। ਹੂੰ ਭਾਗਾਂ ਵਾਲਾ ਅਕਾਊਂਟ ਆ ਉਹ।
ਦੇਖਿਓ ਖਾਂਦੇ ਨਹੀਂ ਥੋੜੇ ਜਿਹਾ।
ਹੂੰ
ਮੈਡਮ ਕਹਿੰਦੀ ਅਕਾਊਂਟ ਨਹੀਂ ਖੁਲਾਏ ਭੈਣੇ।
ਹਾਂ
ਮੈਂ ਅਕਾਊਂਟ ਕਾ ਖੁਲਾਏ ਵੀ ਜੀ, ਬੈਂਕ ਨਹੀਂ ਹੈ ਤੁਹਾਡਾ ਇੱਕ ਹੀ ਹੈ। ਕਹਿੰਦੇ ਅਸੀਂ ਬਹੁਤ ਕਿਹਾ ਬ੍ਰਾਂਚ ਵਾਲਿਆਂ ਨੂੰ ਵੀ ਪੁਰਖਾਲੇ ਕਹਿੰਦੀ ਖੋਲੋ ਇੱਕ, ਉੱਥੇ ਚਾਹੀਦੇ ਜਿੰਨਾ ਸਾਡਾ ਏਰੀਆ।
ਹੂੰ
ਮੈਂ ਕਹਿੰਦਾ ਬਹੁਤ ਅਕਾਊਂਟ ਖੋਲ੍ਹੇ ਜਾਵੇ ਉੱਥੇ।
ਫੇਰ ਚਾਹੀਦਾ।
ਜਿਹੜਾ ਸੀ ਐਸ ਸੀ ਹੈ ਨਾ, ਸੀ ਐਸ ਸੀ ਤੁਹਾਡੇ ਕਹਿੰਦੇ ਪਤਾ ਨਹੀਂ ਕਿਸੇ ਕੋਲ ਹੈ, ਪਤਾ ਨਹੀਂ। ਮੈਂ ਤੁਹਾਨੂੰ ਪਿੱਛੇ ਜੇ ਕਿਹਾ ਤਾਂ ਵੀ ਸੀ ਐਸ ਸੀ ਸੈਂਟਰ, ਉਹਦੇ ਵਿੱਚ ਇੱਕ ਬੀ ਸੀ ਦਾ ਅਕਾਊਂਟ ਮਿਲ ਜਾਣਾ, ਇਹਦਾ ਬ੍ਰਾਂਚ ਮਿਲ ਜਾਣੀ ਆ ਸੀ ਐਸ ਇਹਦੀ ਐਸ ਬੀ ਆਈ ਦੀ।
ਅੱਛਾ,
ਹੂੰ ਇਹੀ ਕੰਮ ਬਹੁਤ ਹੋਣਾ ਉੱਥੇ ਤਾਂ ਲੈਣ ਦੇਣ ਵਾਸਤੇ ਕੈਸ਼ ਰੱਖਣਾ ਪੈਣਾ ਤੈਨੂੰ, ਨਹੀਂ ਇਹ ਗੱਲ ਆ। ਜਮਾ ਵੀ ਹੋਣੇ, ਨਿਕਲਣੇ ਵੀ।
ਉੱਥੇ ਖੋਲ੍ਹੇ ਵੀ ਇੱਕ ਮੁੰਡੇ ਨੇ।
ਵੀਰ ਜੀ ਨੇ ਗਲਾਸ ਵੀ ਇੰਨੇ ਭਾਰੀ।
ਹੂੰ ਨਾਲੇ ਗਲਾਸ ਨਹੀਂ ਮਿਲੇ, ਕੱਪੇ ਨਹੀਂ ਮਿਲਿਆ।
ਹੂੰ ਨਹੀਂ ਪੱਕੇ ਆ ਬੜੇ।
ਇੰਨੀ ਚਾਹ ਨਹੀਂ ਹੈਗੀ ਜਿੰਨੇ ਗਲਾਸ।
ਉਹ ਦੇਖ ਕਿਆ ਕਹਿਤਾ ਉਹਨੇ।
ਜ਼ਿਮੀਂਦਾਰਾਂ ਦਾ ਟੱਬਰ, ਜ਼ਿਮੀਂਦਾਰਾਂ ਦਾ ਟੱਬਰ ਆ।
ਕਹਿੰਦੇ ਇੰਨੀ ਚਾਹ ਨਹੀਂ ਹੈਗੀ।
ਕਹਿੰਦਾ ਸਾਈਕਲ ਨੂੰ ਚਿੰਬੜਿਆ ਵਾ, ਦੇਖ ਕੇ ਆਇਆ ਵਾ ਸਾਈਕਲ ਹੀ।
ਕਿਆ ਜੀ?
ਸਾਈਕਲ ਹੀ ਲੈਣਾ ਕਹਿੰਦਾ ਮੈਂ।
ਸੰਦੀਪ ਨੇ ਗੱਲ ਕਿਆ ਚਾਹ।
ਅੱਛਾ ਅੱਛਾ।
ਕਹਿੰਦਾ ਜੇ ਲੈ ਕੇ ਜਾਣੀ, ਮੈਂ ਕਿਹਾ ਵੀ ਤੂੰ ਕੰਮ ਨਿਬੇੜ ਲੈ ਪਹਿਲਾਂ, ਕੰਮ ਤਾਂ ਮੇਰਾ ਨਿਬੜਿਆ ਹੋਈ ਹੈ ਕਹਿੰਦਾ।
ਹੂੰ ਕਰਨ ਦਾ ਵੀ ਐ ਚੱਲਿਆ ਕੰਮ।
ਜੱਸ ਵਾਲੀ ਚੱਕ ਲਿਆ ਠੀਕ ਕਰਾਉਣੇ ਨੂੰ।
ਹੂੰ
ਹੁਣ ਮੈਂ ਇਹਨੂੰ ਲੈ ਮੈਂ ਜਾ ਕੇ ਮੈਂ ਨੇਤਰ ਚਾਚੂ ਕੋਲ ਜਾ ਕੇ ਆਉਣਾ। ਮੈਨੂੰ ਆਇਆ ਵੀ ਮੈਂ ਕਾਰਨ ਸਾਈਕਲ ਹੀ ਜਾਵਾਂ, ਚੱਜ ਚਲਾਵਾਂ ਜਾ ਕੇ ਉੱਥੇ।
ਹੂੰ ਨਿਆਣਿਆਂ ਨੂੰ ਹੁੰਦਾ ਉਹ ਇਹ ਨਹੀਂ, ਇਹਨੂੰ ਐਕਸਾਈਟਮੈਂਟ ਉੱਥੇ ਦੇ ਪੈਦਾ ਹੋਈ ਹੈ, ਦੇਖਦਾ ਆਪਣੇ ਬਰਾਬਰ ਦੇ ਨਿਆਣੇ ਚਲਾਉਂਦੇ ਨੂੰ ਉੱਥੇ ਕਿਤੇ, ਫਿਰ ਬੱਚੇ ਨੂੰ ਹੁੰਦਾ ਹੀ ਆ।
ਹੂੰ ਹੂੰ
ਮੈਂ ਦੇਖ ਹੁਣ ਬਰਾਬਰ ਦੇ ਨਿਆਣੇ ਬਹੁਤ ਕੁਝ ਕਰਦੇ ਆ ਜਵਾਕ, ਕਈ ਗੱਲਾਂ ਤੇ ਆਪਾਂ ਨੇ ਆਪਣੇ ਜਵਾਕਾਂ ਨੂੰ ਰੋਕਣਾ ਵੀ ਹੁੰਦਾ ਹਨਾ।
ਹੂੰ
ਯਾਰ ਮੈਂ ਰੋਕਦਾ ਆ ਹੁੰਦੀ ਆ ਮੂਹਰੇ ਫਿਰ ਕਰਨ ਦੇ, ਉਹ ਉਹਨਾਂ ਦੇ ਨਿਆਣੇ ਨਹੀਂ ਕਰਦੇ, ਉਹ ਤਾਂ ਰੋਕਦੇ ਨਹੀਂ, ਭਾਵੇਂ ਅਗਲੇ ਘਰਾਂ ਰੋਕਦੇ ਹੀ ਹੋਣ।
ਹੂੰ
ਹੁਣ ਜੇ ਪਹਿਲਾਂ ਪਹਿਲਾਂ ਸਾਈਕਲ ਹੀ ਦਿੱਤੀ ਆ, ਸਾਈਕਲ ਹੀ ਆ ਟੋਬਾ ਟੋਬਾ ਨਾ ਜਮਾਂ ਹੀ ਗੈਰੇ ਗੈਲ ਤਾਂ ਇੰਨਾ ਡਰ ਰਹਿਣਾ ਮੈਨੂੰ
ਪਰ ਮਾੜਾ ਜਿਹਾ
ਉਹ ਟੋਬੇ ਮੈਨੂੰ ਉਹ ਡਰ ਮੇਰਾ ਪਤਾ ਕਿੱਥੇ ਹੋਇਆ, ਉਹ ਉਹੀ ਟੋਬੇ ਦੇ ਬਰਾਬਰ ਜਦ ਬਾਂਹ ਟੁੱਟੀ ਦੀ ਗਿਰ ਕੇ।
ਹੂੰ
ਉਹਦੇ ਬਾਅਦ ਮੈਂ ਸੋਚਦਾ ਹੁੰਦਾ ਮੈਂ ਕਿਹਾ ਵੀ ਟੋਬੇ ਕਣੀ ਚਲੇ ਜਾਂਦੇ ਲੈ ਕੇ, ਉੱਥੇ ਬਾੜ ਜੀ ਵੀ ਨਹੀਂ ਹੈਗੀ ਸਾਈਡ ਪਰ ਨੂੰ, ਜੇ ਬੰਦੇ ਦਾ ਪੈਰ ਉੱਠ ਜਾਵੇ ਵਿੱਚ ਗਿਰ ਜਾਣਾ। ਐਕਣੀ ਇੱਕ ਮੁੰਡੇ ਦੀ ਡੈਥ ਹੋਈ ਸੀ ਇੱਥੇ ਦੀ, ਆਪਣਾ ਭੈਣੀ ਦਾ ਮੁੰਡਾ ਸੀਗਾ ਵਿਚਾਰਾ, ਛੋਟਾ ਹੋਣਾ ਚੌਦਾਂ ਪੰਦਰਾਂ ਕੁ ਸਾਲ ਦਾ। ਉਹ ਖੂਹ ਦੇ ਕੋਲ ਨੂੰ ਜਾਂਦਾ ਤਾਂ ਖੂਹ ਜੇ ਕਿਤੇ ਵੱਜ ਗਿਆ, ਉਹ ਪੈਂਡਲ ਵੱਜ ਗਿਆ, ਖੂਹ 'ਚ ਗਿਰ ਗਿਆ ਵਿਚਾਰਾ, ਮਰ ਗਿਆ। ਇੱਕਣਾ ਗੱਲਾਂ ਹੋ ਗਈਆਂ, ਡਰ ਹੁੰਦਾ, ਪਰ ਹੁਣ ਆਪਾਂ ਖੁੱਲ੍ਹ ਦਿੱਤੀ ਵੀ ਜ਼ਿਆਦਾ।
ਨਿਆਣੇ ਨੂੰ ਕਿਆ ਪਤਾ। ਨਹੀਂ, ਫਿਰ ਵੀ ਝਿੜਕਣਾ ਚਾਹੀਦਾ ਨਿਆਣੇ ਨੂੰ।
ਹੂੰ ਹਾਂ, ਹੁਣ ਛੁੱਟੀਆਂ ਨਿਕਲ ਚੱਲੀਆਂ, ਕਿਤੇ ਘੁਮਾ ਕੇ ਲਿਆ ਭਾਬੀ ਨੂੰ।
ਮੇਰੇ ਤਾਂ ਬਈ ਜਾ ਨਹੀਂ ਹੋਣਾ।
ਮੈਂ ਤੇ ਜਾ ਨਹੀਂ ਹੋਣਾ। ਮੈਂ ਤੈਨੂੰ ਪੁੱਛਿਆ ਵੀ ਤੂੰ ਘੁਮਾ ਕੇ ਲਿਆ। ਇਹ ਇਹ ਹੋਰੇ ਰੀਲ ਫਾਈ ਜੀ।
ਮੈਂ ਮੈਂ ਤਾਂ ਜਾ ਨਹੀਂ ਹੋਣਾ, ਤੂੰ ਲੈ ਜਾ।
ਆਪਣਾ ਪਲਾਨ ਬਣਾਓ, ਤੁਸੀਂ ਜਾਓ, ਸਿੱਧੀ ਗੱਲ ਹੈ।
ਮੈਂ ਤਾਂ ਜਾ ਨਹੀਂ ਹੋਣਾ, ਤੂੰ ਲੈ ਜਾ। ਉਹ ਗੱਲ ਕਰਤੀ ਵੀਰ ਤਾਂ।
ਉਹ ਰੱਬਾ ਮੇਰੇ।
ਮੇਰੇ ਕੋਲ ਪਹਿਲਾਂ ਮੁਨਸ਼ੀ ਹੁੰਦਾ ਤਾਂ ਤਿੰਨ, ਫਿਰ ਸਾਡੀ ਐਡਜਸਟਮੈਂਟ ਹੋ ਜਾਂਦੀ ਸੀ।
ਅੱਛਾ। ਹੂੰ
ਉਹ ਵੀ ਭੱਜ ਗਿਆ ਪਹਿਲਾਂ ਤਾਂ, ਦੁਬਾਰਾ ਫੇਰ ਰੱਖ ਲਿਆ ਸੀ ਇੱਕ, ਉਹ ਫੇਰ ਭੱਜ ਗਿਆ।
ਅੱਛਾ। ਹਾਂ, ਪੈਸੇ ਨਹੀਂ ਦਿੰਦੇ ਮਾਲਕ।
ਗਲਤੀ ਕਰ ਲੈਂਦਾ ਕੋਈ ਨਾ ਕੋਈ ਬੰਦਾ।
ਅੱਛਾ ਹਾਂ, ਉਹ ਹੈ ਫਿਰ ਜਿਹੜੀ ਗਲਤੀ ਹੈ, ਗਲਤੀ ਹੈ।
ਹੁਣ ਜਿਹੜਾ ਕਈ ਬੰਦੇ ਡਿਫਾਲਟਰ ਹੁੰਦੇ ਨਾ,
ਲੈ ਲਓ
ਲੈ ਲੈ ਤੂੰ ਲੈ ਫਿਰ।
ਬਸ।
ਜਾਣੀ ਕਿ ਫਿਰ ਲੋਟ ਨਹੀਂ ਆ ਰਿਹਾ ਸਾਡਾ ਅਜੇ ਕੰਮ।
ਮੁੰਡੇ ਨੂੰ।
ਹੂੰ
ਬੰਦਾ ਰਾਤ ਦਾ ਚਾਹੀਦਾ ਉਹਨਾਂ ਨੂੰ ਕੌਨਫੀਡੈਂਸ ਵਾਲਾ।
ਕੌਨਫੀਡੈਂਸ ਤਾਂ ਚਾਹੀਦਾ ਜਿਹਨੂੰ ਨੌਲੇਜ ਹੋਵੇ ਕੰਮ ਕਾਰ ਦੀ ਸਾਰੇ ਦੀ।
ਹੂੰ ਹੂੰ
ਤੂੰ ਵੀ ਤਾਂ ਛੱਡ ਕੇ ਜਾ ਸਕਦਾ ਕਿਧਰੇ ਨੂੰ, ਮੰਨ ਲਾ ਵੀ ਤਾਂ ਦੋ ਦਿਨ ਵਾਸਤੇ ਜਾਣਾ, ਤਿੰਨ ਦਿਨ ਵਾਸਤੇ ਜਾਣਾ।
ਹੁਣ ਅਸੀਂ ਮੈਂ ਗਿਆ ਤਾਂ ਦੋ ਦਿਨ ਬਾਈ ਨੂੰ ਕਹਿ ਕੇ, ਫਿਰ ਕਹਿੰਦਾ ਚੱਲ ਕੋਈ ਚੱਕਰ ਨਹੀਂ। ਦੋ ਦਿਨ ਮੈंने ਕ੍ਰੈਸ਼ਰ ਦੇ ਕੰਮ ਕਰਿਆ।
ਹੂੰ ਇਹ ਵੀ ਹੁੰਦਾ।
ਕਿੰਨੀ ਤਰੀਕ ਤੱਕ ਛੁੱਟੀ ਆ?
ਪਹਿਲੇ ਨੂੰ ਲੱਗਣਾ ਸਕੂਲ।
ਦਸ ਦਿਨ ਪਏ ਯਾਰ। ਅੱਜ ਮੈਂ ਕਹਿੰਦਾ ਅਠਾਰਾਂ
ਅਠਾਰਾਂ ਤਰੀਕ ਹੋ ਗਈ ਅੱਜ।
ਅਠਾਰਾਂ ਹੋ ਗਈ।
ਉਹ ਮੈਂ ਤਾਂ ਫਿਰ ਇਹਦੇ ਮੈਂ ਜਸਵੀਰ ਕਰਕੇ ਮਾੜਾ ਜਿਹਾ ਮਨ ਚ ਅਪਸੈਟ ਜਿਹਾ ਹੋ ਗਿਆ।
ਅੱਠ। ਹੂੰ
ਹਾਂ ਯਾਰ, ਜੇ ਤਾਂ ਹੋ ਗਿਆ ਦੂਰ ਦਾ ਹੋਵੇ ਬੰਦਾ, ਘਰ ਦੀ ਗੱਲ ਹੈ ਕਰਾ ਇਹ।
ਆ ਜਾਣਾ ਉਹਨੇ ਬਾਹਰ ਆ ਜਾਣਾ। ਹੂੰ ਇਹ ਤਾਂ ਹੈ।
ਉਸ ਦਿਨ ਵੀ ਆਪਾਂ ਕਿਤੇ ਗਏ ਹੋਏ ਤੇ ਜਾਂ ਤੁਸੀਂ ਵੀ ਦੇਖੀ।
ਆ ਜਾ ਪੁੱਤ, ਆ ਜਾ।
ਜੱਸੋ ਕੋਲ ਤਾਂ ਮੈਂ ਜੱਸੋ ਕੋਲ ਗਏ ਹੋਏ।
ਹਾਂ।
ਮੈਂ ਨੇਤਰ ਨੂੰ ਫੋਨ ਕਰਿਆ, ਨੇਤਰ ਕਹਿੰਦਾ ਮੈਂ ਐਮਐਲਏ ਕੋਲ ਬੈਠਾ।
ਹੋ ਆ ਜਾ ਬੱਬਰ ਸ਼ੇਰ।
ਮੈਂ ਸਮਝ ਗਿਆ ਤਾਂ ਮੈਂ ਚੱਕਰ ਹੋਈ ਪਿਆ ਵਾ ਹੁਣ।
ਹੂੰ, ਲੈ ਮੇਰੇ
ਫਿਰ ਵਿੱਕੀ ਨਾਲ ਗੱਲ
ਇਹਨੇ ਸੌਸ ਲੈਣੀ ਪੁੱਛੋ।
ਪੁੱਤ, ਆ ਜਾ। ਕਹਿ ਲੈਣਾ ਮੇਰੇ ਪੁੱਤ ਨੇ ਹੁਣ
ਸੌਸ ਲੈਣੀ ਹੈ ਤੈਂ?
ਗਰੀਨ ਸਾਫ ਲੈਣੀ ਮੇਰੇ ਪੁੱਤ ਨੇ।
ਕੀ ਹੋ ਗਿਆ?
ਸ਼ਾਬਾਸ਼। ਕੁਛ ਨਹੀਂ
ਆਏ ਨੇਤਰ ਪੈਂਤੀ ਸੌ ਦੀ ਕਹਿੰਦਾ
ਬ੍ਰੈਡ ਦਾ।
ਹੈ, ਕੀ ਹੋਇਆ?
ਦੇਖੀ। ਮੈਂ ਪਸੰਦ ਕਰੀ ਵੀ ਨਾ ਸਾਈਕਲ।
ਅੱਛਾ, ਤਾਂ ਪੈਸੇ ਬਹੁਤ ਗਏ ਤਾਂ ਪੈਂਤੀ ਸੌ।
ਮੈਂ ਤਾਂ ਹਜੇ ਉਹਨੂੰ ਮੈਂ ਕਿਹਾ ਮੈਂ ਮੇਰੇ ਤੇ ਵੀ ਕਹੇ ਹੋਵੇ ਜ਼ਿਆਦਾ, ਮੈਂ ਕਿਹਾ ਪੱਚੀ ਸੌ ਦਊਂਗਾ।
ਹਾਂ ਉਹ ਹਾਂ ਬਾ ਚਲੋ ਠੀਕ ਆ, ਦੋ ਹਜ਼ਾਰ ਪੱਚੀ।
ਓਹੋ ਵੀਰ, ਪੱਚੀ ਸੌ ਵੀ ਜ਼ਿਆਦਾ ਹੀ ਆ।
ਨਾ ਨਾ ਗੱਲ ਸੁਣ, ਮੈਂ ਪ- ਉਹ ਸਾਲਾ ਮੰਨ ਗਿਆ।
ਚੱਲ ਕੋਈ ਨਹੀਂ, ਮੈਂ ਕਿਹਾ ਹੋਊਗਾ ਠੀਕ ਆ, ਕੋਈ ਗੱਲ ਨਹੀਂ। ਹੂੰ
ਮੈਂ ਕਿਹਾ ਇਹ ਤਾਂ ਸਾਲਾ ਮੰਨ ਗਿਆ ਵਰਿੰਦਰ।
ਦੋ ਹਜ਼ਾਰ।
ਮੈਂ ਕਿਹਾ ਸਾਲਾ ਪੰਗਾ ਪੈ ਗਿਆ। ਮੈਂ ਦੋ ਹਜ਼ਾਰ ਕਹਿਣਾ ਦਾ। ਮੈਂ ਕਿਹਾ ਐਂ ਕਰ ਬਾਈ, ਅਸੀਂ ਰਿਸ਼ਤੇਦਾਰੀ ਮੈਂ ਜਾਈਏ।
ਉਹ ਭਾਈ ਨਹੀਂ, ਗੱਲ ਗੱਲ ਹਾਂ ਰਿਸ਼ਤੇਦਾਰੀ 'ਚ ਜਾਈਏ।
ਮੈਂ ਕਿਹਾ ਵੀ ਆਉਣੇ ਅਸੀਂ
ਹਾਂ, ਫਿਰ ਹੋਰ ਕਿਤੇ ਸਾਈਕਲਾਂ ਦੀਆਂ ਦੁਕਾਨਾਂ ਨਹੀਂ ਹੈਗੀਆਂ?
ਉਹ ਸਾਨੂੰ ਨਾਲ ਨਾਲ ਹੀ ਹੈ ਬਰਾਬਰ।
ਉਹ ਨਹੀਂ ਹੈਗੀ, ਹੋਰ ਪਾਸੇ ਵੀ ਹੈਗੀ ਆ। ਫੇਰ ਨਾਲ ਨਾਲ ਹੋਵੇ, ਪੈਸੇ ਲੈਣੇ ਆ।
ਪੈਸੇ ਲੈਣੇ। ਮੈਂ ਕਿਹਾ ਚੱਲ ਇੱਕ ਤਾਂ ਉਹਨੇ ਠੀਕ ਕਰਤੀ।
ਜੇ ਸਾਨੂੰ ਹੋਰ ਸਸਤੀ ਮਿਲਦੀ ਹੈ, ਜਦੋਂ ਗੁਆਂਢੀਆਂ ਦੇ ਕੋਲ ਜਾ ਕੇ ਖੜਨਾ ਕਹਾ, ਉਹ ਤਾਂ ਮੈਨੂੰ ਪੰਦਰਾਂ ਸੌ ਦੀ ਕਹਿੰਦਾ, ਤੂੰ ਆਇਓ ਕਹੀ ਪਹਿਲਾਂ ਹੀ
ਆ ਜਾ ਪੁੱਤ।
ਆਏ ਉਹ ਟ੍ਰਿਪ ਮਾਰੂੰਗਾ ਮੈਂ।
ਕਿੱਥੇ ਤੈਨੂੰ ਪੰਜ ਸੌ ਰੁਪਇਆ ਬਚਦਾ, ਮਿਹਨਤ ਕਾ ਕਮਾਉਂਦੇ ਆਪਾਂ ਪੈਸੇ।
ਯਾਨੀ ਕਿ ਮਾਲਕ ਉੱਥੇ ਹੈ ਨਹੀਂ ਤਾਂ ਦੂਰੀ ਹੁੰਦੇ।
ਉਹ ਹੀ ਚੱਲ ਕਰਿੰਦੇ ਹੋਣੇ ਆ, ਕੋਈ ਵੀ ਗੱਲ ਹੈ ਸਿਸਟਮ।
ਕਹਿੰਦਾ ਕਰਾ ਦਵਾਂ ਜੀ ਤਿਆਰ। ਜਦ ਮੈਂ ਪੱਚੀ ਸੌ ਗਿਆ, ਮੈਂ ਕਿਹਾ ਤਾਂ ਮੰਨੇ ਗਿਆ।
ਹੂੰ
ਮੈਂ ਕਿਹਾ
ਕਰਨ ਨੂੰ ਇਹ ਏਦਾਂ ਦੀਆਂ ਸਾਈਕਲ ਹੀ ਇੰਨੀ ਇੰਨੀਆਂ ਕੁ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੌ ਲੈ ਕੇ ਆਇਆ।
ਹਾਂ,
ਐਂ ਤਾਂ ਇੱਕ ਇੱਕ ਹੋਰ ਹੈ ਇਹਦੇ ਨਾਲ ਦੀ, ਉਹ ਕੁਆਲਿਟੀ ਦਾ ਵੀ ਫਰਕ ਹੁੰਦਾ।
ਅੱਜ ਮੇਰੇ ਪੁੱਤ ਨੂੰ ਸਾਈਕਲ ਹੀ ਮਿਲ ਜਾਣੀ ਹੈ ਬਈ ਆੜੀ।
ਉਹ ਸਾਨੂੰ ਕਹਿੰਦਾ ਬਾਈ ਸੌ ਦੀ।
ਉਰੇ ਨੂੰ ਲਿਆਉਂਦੇ ਸਾਈਕਲ ਹੀ ਲੈ ਕੇ ਦੱਸ।
ਹੋਰ ਕਿਆ ਯਾਰ।
ਮੈਂ ਵੀ ਦੇਖ ਲੈਂਦੀ
ਨਾਲੇ ਔਖਾ ਹੀ ਹੈ, ਭਾਬੀ ਦੇ
ਹੈ
ਕਹੀ ਜੀ ਆ।
ਗੋਡੇ ਤੋੜਦਾ।
ਹਾਂ, ਹੁਣ ਆਏ ਦੱਸੀ ਮੈਨੂੰ, ਹੁਣ ਪਿੰਡ ਨੂੰ ਚਲਾ ਕੇ ਲੈ ਕੇ ਜਾਊਂਗਾ ਸਾਈਕਲ ਹੀ, ਕਿਆ ਕਰੂੰਗਾ ਬਈ, ਕਿ ਮੋਟਰਸਾਈਕਲ ਬੁਲਾ ਕੇ ਲੈ ਕੇ ਜਾਊਂਗਾ?
ਮੈਂ ਦੇਖਣੀ ਤੀ ਕਹੀ ਜੀ ਸਾਈਕਲ ਹੀ ਆ।
ਮੋਟਰਸਾਈਕਲ ਲੱਦ।
ਇੱਥੇ ਕਿੱਥੇ ਚੱਲਣੀ ਹੈ, ਇਹਨੂੰ ਕਾਹਤੇ ਲੈ ਕੇ ਦੇਣ ਲੱਗੇ ਤੁਸੀਂ?
ਆਉਂਦੀ ਦਿਨ ਚਲਾਉਣੀ ਸਾਈਕਲ ਹੀ।
ਬੇਬੇ ਵਾ ਇਹਦੀ ਪੈ ਜਾਂਦੀ ਹੈ, ਕਹਿੰਦਾ ਮੈਨੂੰ ਕਮਜ਼ੋਰ ਕਮਜ਼ੋਰ ਕਹੀ ਜਾਂਦੀ ਹੈ। ਕਹਿੰਦਾ ਇਹ
ਅੱਛਾ,
ਮੈਂ ਨੀ ਕਿਹਾ।
ਕਹਿੰਦਾ ਮੇਰੇ ਹੀ ਸਾਰੇ ਬੰਦ ਕਰੀ ਜਾਂਦੇ ਸਾਰਾ ਕੁਝ, ਦੱਸ ਨਹੀਂ ਤਾਂ ਕਰਦੇ ਨਹੀਂ ਕਹਿੰਦਾ।
ਹਾਂ, ਅੱਛਾ ਹਾਂ,
ਨਾ, ਹੁਣ ਤਾਂ ਫਰਕ ਵੀ। ਉਹ ਆਪੇ ਨਾ ਮਾਸੀ ਜਿਹੜੇ ਝਟਕੇ ਗਏ ਤੇ।
ਅੱਛਾ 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 ਅੱਛਾ। ਚੱਕ ਦੇ ਫਟੇ, ਖਾਇਆ ਕਰ ਰਾਜੇ ਕਿੱਥੇ ਆ ਓ।
ਆਂਦਾ ਠੀਕ ਹੈ ਇਹਨੂੰ ਨਾ ਦਵਾਈ
ਪੜ੍ਹਾਈ ਠੀਕ ਚੱਲੀ ਜਾਂਦੀ ਇਹਦੀ ਪੜ੍ਹਾਈ?
ਹਾਂ, ਇਹਦੀ ਦੇਸੀ ਦਵਾਈ ਚੱਲਦੀ ਤੀ ਹਨਾ, ਦੇਸੀ ਦਵਾਈ ਚੱਲਦੀ ਤੀ।
ਪੜ੍ਹਾਈ ਦਾ ਮੈਂ ਇਹਨੂੰ ਮਹੀਨਾ ਲਾਇਆ ਕੱਢ ਕੇ, ਜਾਂ ਜਸਰੀਤ ਨੂੰ ਵੀ ਟੱਪ ਗਿਆ ਫੇ।
ਦੇਸੀ ਦਵਾਈ ਦਵਾਈ ਚੱਲਦੀ ਤੀ,
ਅੱਛਾ,
ਮੈਂ ਕਿਹਾ ਆਹ
ਖਾਈ ਗਈ ਕੋਈ ਉਹਨੇ ਬਲੱਡ ਜ਼ਿਆਦਾ
ਹਾਂ
ਮੈਂ ਕਿਹਾ ਦੇਖਿਆ ਮਾਈ ਸਰਵ ਉਹ
ਨਿਕਲਦਾ ਉੱਤੇ ਦਾ।
ਹਾਂ
ਕਹਿੰਦਾ ਤੈਂ ਯਾਦ ਤਾਂ ਕਰਾਇਆ ਵਾ ਤਾਂ ਸਾਰਾ।
ਫਿਰ ਛੱਡਤੀ ਮੈਂ ਬਹੁਤ ਦਰਦ ਖਾਦੀ, ਘੁੱਟ ਕੇ ਘੁੱਟ ਜਿਹਾ
ਕਹਿੰਦਾ
ਹਾਂ, ਗੱਲ ਤਾਂ ਠੀਕ ਹੈ।
ਮਹੀਨਾ ਤੇ ਦੋ ਦਿਨ ਹੋਇਆ ਇਹਨੂੰ। ਫਿਰ ਇੱਕ ਦਿਨ ਹੱਥ ਧੋਣ ਲੱਗੀ, ਉਹ ਟੁੱਟ ਕੇ ਜਦੀ ਗਈ ਕਿਆ ਮਾਰ।
ਹਾਂ,
ਮੈਂ ਗਏ ਨਹੀਂ ਬਾਈ, ਮੈਨੂੰ ਫਿਰ ਭਰਜਾਈ ਕਿਹੜੀ ਕੰਮ ਚ ਆ।
ਹੂੰ
ਮੈਂ ਕਿਹਾ ਮਹੀਨਾ ਉੱਨੀ ਤਰੀਕ ਤੱਕ ਇਹਦੇ ਪੇਪਰ ਹੈ।
ਹੂੰ
ਮੈਂ ਰੋਜ਼ ਇਹਨੂੰ ਦੋ ਛੁੱਟੀਆਂ ਵਿੱਚ ਤਿਆਰੀ ਕਰਾਤੀ।
ਮੋਟਾਪਾ ਵਿਚਾਰੇ ਦਾ ਬਹੁਤ ਕਰੇ।
ਹੈਂ
ਜਸਰੀ ਤੂੰ ਮਾੜੀ ਜਿਹੀ ਆਪੇ ਕਵਰ ਕਰ ਲੈਂਦੀ ਆ ਹੁਣ।
ਉਹ ਸਮਝ ਵਾਲੀ ਹੋ ਗਈ ਹੁਣ ਨਾਲੇ
ਹੂੰ
ਕਿੱਦਾਂ ਫਿਰ?
ਬੜੀ ਹੋ ਗਈ।
ਬਸ ਫਿਰ ਵੀ ਉਹਨੂੰ ਮਾੜੀ ਜੀ ਰੀਡਿੰਗ 'ਚ ਪ੍ਰੋਬਲਮ ਹੈ।
ਤੂੰ ਅੱਜ ਮੇਰੇ ਕੋਲੇ ਰਹਿ ਜਾ। ਓ ਤੂੰ ਅੱਜ ਮੇਰੇ ਕੋਲੇ ਰਹਿ ਜਾ, ਅੱਜ ਤੈਨੂੰ ਸਾਈਕਲ ਹੀ ਦੇਖਦੀ ਆ ਬਈ। ਅੱਛਾ ਗੱਲ ਸੁਣ, ਸਾਈਕਲ ਹੀ ਮੈਂ ਦਵਾਉਂਗਾ ਤੈਨੂੰ, ਉਹਨਾਂ ਨੂੰ ਵਧੀਆ ਦਵਾਉਂਗਾ, ਰਾਜਾ ਮੇਰੇ ਕੋਲੇ ਆ ਜਾ। ਹੈਂ
ਜਈ ਜੀ ਨੂੰ ਹੱਥ ਲਾਊਗਾ।
ਚੱਲ ਫਿਰ ਏਦਾਂ ਕਰੀ, ਸਾਈਕਲ ਹੀ ਲੈ ਕੇ ਮੇਰੇ ਕੋਲ ਖੜਾ ਜੀ, ਮੈਂ ਕੱਲ ਨੂੰ ਲੈ ਆਉਂਗਾ, ਤੁਸੀਂ ਚਲੇ ਜਾਇਓ ਪਿੰਡ ਨੂੰ, ਠੀਕ ਹੈ?
ਨਾ ਗਏ।
ਇਹ ਤਾਂ ਚੌ ਚੜਿਆ ਪਿਆ ਇਹਨੂੰ।
ਇਹ ਹੁੰਦਾ ਹੈ ਰੀਤ, ਨਿਆਣਿਆਂ ਨੂੰ ਹੁੰਦਾ ਹੀ।
ਹੂੰ।